247 ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਡੇਰਾ ਬਾਬਾ ਨਾਨਕ ਵਿੱਚ 21 ਅਗਸਤ ਨੂੰ ਪੈਂਟ ਦੀ ਦੁਕਾਨ ਗਣੇਸ਼ ਕੁਮਾਰ ਤੇ ਕੁਝ ਅਣਪਛਤੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਜਿੰਨਾ ਚੋਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅੱਜ ਜਦੋਂ ਦੋ ਲੋਕਾਂ ਨੂੰ ਰਿਕਵਰੀ ਲਈ ਲਿਆਂਦਾ ਜਿੱਥੇ ਕੀ ਰਿਕਵਰੀ ਹੋਈ ਸੀ ਉਥੇ ਸ਼ੂਟਰਾਂ ਨੇ ਪਿਸਤੌਲ ਲਗਾਏ ਹੋਏ ਹਨ ਜਦੋਂ ਰਿਕਵਰੀ ਲਈ ਪੁਲਿਸ ਨੇ ਉਹਨਾਂ ਨੂੰ ਕਾਰ ਚੋਂ ਬਾਹਰ ਕੱਢਿਆ ਤਾਂ ਤੁਰੰਤ ਪੁਲਿਸ ਵੱਲ ਨੂੰ ਗੋਲੀਆਂ ਚਲਾ ਦਿੱਤੀਆਂ ਕੁਝ ਕੁੱਲ 4 ਰੌਂਦ ਹੋਏ ਫਾਇਰ ਪੁਲਿਸ ਦਾ ਕੋਈ ਵੀ ਜਵਾਨ ਜ਼ਖਮੀ ਨਹੀਂ ਹੋਇਆ ਜਦੋਂ ਪੁਲਿਸ ਨੇ ਜਵਾਬੀ ਫਾਇਰਿੰਗ ਕੀਤਾ ਤਾਂ ਇਹਨਾਂ ਵਿੱਚੋਂ ਦੋ ਲੋਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਜ਼ੇਰੇ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਪੂਰੀ ਖਬਰ ਦੇਖਣ ਲਈ ਦੇਖਦੇ ਰਹੋ 247 ਨਿਊਜ਼ ਪੰਜਾਬ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਅਨੀਤਾ 베ਦੀ ਦੀ ਖਾਸ ਰਿਪੋਰਟ ਤਿੰਨ ਮੁੰਡਾੜੀ ਸਰ ਤਿੰਨ ਹੋਰ ਅਜੀ ਸਰ ਸਾਰੇ ਕੀ ਕਰੀ ਕਟਵਾਉਣੀ ਹੈ ਇੱਕ ਮਿੰਟ ਜੀ ਸਰ ਕੀ ਕਟਵਾਉਣਾ ਹੈ ਸਰ ਰੈਡੀ ਸਰ ਰੈਡੀ ਰੈਡੀ ਯੂ ਆ ਬੈਕ ਟੂ ਮੈਨ ਕੱਲ੍ਹ ਦੇ ਬਾਰੇ ਜੀ ਸਭ ਕੀ ਸਾਲ ਕਰ ਰਹੇ ਹੋ ਇਹ ਬੇਸਿਕਲੀ 21 ਅਗਸਤ ਨੂੰ ਇੱਕ ਵਾਰਦਾਤ ਹੋਈ ਸੀਗੀ ਇਥੇ ਇੱਕ ਲੋਕਲ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉਹਨੂੰ ਪਹਿਲਾਂ 100 ਕਾਲਸ ਆ ਰਹੀਆਂ ਸੀਗੀਆਂ ਉਸ ਤੋਂ ਬਾਅਦ 21 ਤਰੀਕ ਨੂੰ ਕਰੀਬਨ 6:20 ਸ਼ਾਮੀ ਉਹਦੇ ਦੁਕਾਨ ਤੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਸੋ ਦੋ ਨਕਾਬਪੋਸ਼ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉੱਤੇ ਉਹਨਾਂ ਨੇ ਦੁਕਾਨ ਤੇ ਉੱਤੇ ਗੋਲੀਆਂ ਚਲਾ ਕੇ ਉਹ ਪਜ ਗਏ ਸੀਗੇ ਉਸ ਤੋਂ ਬਾਅਦ ਇਮੀਡੀਏਟਲੀ ਇਹਦੇ ਵਿੱਚ ਅਸੀਂ ਪਰਚਾ ਦਰਜ ਕਰਤਾ ਐਂਡ ਇਸ ਜੁਰਮ ਦੀ ਸੰਗੀਤਾਂ ਨੂੰ ਸਮਝਦੇ ਹੋਏ ਇਹਦੇ ਵਿੱਚ ਅਸੀਂ ਟੀਮਸ ਬਣਾਈਆਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ડી ਸਾਹਿਬ ਇਹਨਾਂ ਦੇ ਨਾਲ ਡੀਐਸਪੀ ਡੇਰਵਾਬਾ ਨਾਨਕ ਇਨਚਾਰਜ ਸੀਆਈ ਐਸਐਚਓ ਡੇਰਵਾਬਾ ਨਾਨਕ ਐਂਡ ਬਾਕੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈ ਇਹ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਸੋ ਕਲੈਕਟਿੰਗ ਦਾ ਹਿਊਮਨ ਇੰਟੈਲੀਜੈਂਸ ਐਂਡ ਟੈਕਨੀਕਲ ਇੰਟੈਲੀਜੈਂਸ ਬੜੀ ਮਿਹਨਤ ਕਰਕੇ ਸਖ਼ਤ ਦੇ ਨਾਲ ਕੰਮ ਕਰਕੇ ਇਹਦੇ ਵਿੱਚ ਜਿਹੜੇ ਅਕਿਊਜ਼ ਸੀਗੇ ਇਵੈਂਚੁਅਲੀ ਦੇ ਵੇਰ ਟ੍ਰੇਸਡ ਸੋ ਉਸ ਤੋਂ ਬਾਅਦ ਇਹ ਹੋਇਆ ਕਿ ਇਹ ਜਿਹੜੇ ਬੰਦੇ ਟਰੇਸ ਹੋਏ ਉਹਨਾਂ ਤੇ ਉਹਤੇ ਮਤਲਬ ਅਜ ਸੁਏਰੇ ਉਹ ਰੇਡ ਰੂਡ ਕਰਕੇ ਦੇ ਬਾਰੇ ਅਰੈਸਟਡ ਸੋ ਚਾਰ ਬੰਦੇ ਅਰੈਸਟ ਕੀਤੇ ਗਏ ਫਿਰ ਜਦੋਂ ਅਸੀਂ छानबीन ਕਰ ਰਹੇ ਸੀ ਕਿ ਵੈਪਨਸ ਦੇ ਬਾਰੇ ਜਨਾ ਦੇ ਰਾਹੀਂ ਸ਼ੂਟਿੰਗ ਹੋਈ ਸੀਗੀ ਤਾਂ ਦੋ ਬੰਦੇ ਉਹਨਾਂ ਚੋਂ ਸੀਗੇ ਹੋਰ ਦਾ ਇਨਫੋਰਮੇਸ਼ਨ ਕਿ ਵੈਪਨਸ ਕਿੱਥੇ ਹੈਗੇ ਨੇ ਤਾਂ ਉਹਨਾਂ ਨੂੰ ਰਿਕਵਰੀ ਕਰਨ ਲਈ ਫਿਰ ਪੁਲਿਸ ਟੀਮ ਇਸ ਸਪੌਟ ਤੇ ਲੈ ਕੇ ਆਈ ਸੀਗੀ ਬਿਕਾਜ਼ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਹੈਗੀ ਤਾਂ ਉੱਥੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਆਈ ਸੀਗੀ ਜਦੋਂ ਮਤਲਬ ਉਹ ਥੱਲੇ ਉਤਰਨ ਲੱਗੇ ਦੇ ਜੰਪਡ ਆਊਟ ਫ্রম ਦਾ ਵਹੀਕਲ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦੇ ਵੈਪਨਸ ਕਿੱਥੇ ਹੈ ਤਾਂ ਦੇ ਟੁਕ ਦਾ ਪੋਜੀਸ਼ਨ ਆਫ ਦਾ ਵੈਪਨਸ ਐਂਡ ਉਹਨਾਂ ਨੇ ਪੁਲਿਸ ਪਾਰਟੀ ਨੂੰ ਓਵਰ ਪਾਵਰ ਕਰਕੇ ਉਹਨਾਂ ਤੇ ਜਿਹੜਾ ਹੈ ਫਾਇਰ ਕਰਤਾ ਤਾਂ ਪੁਲਿਸ ਪਾਰਟੀ ਨੇ ਸ਼ੋਇੰਗ ਦਾ ਅਟ ਮੋਸਟ ਰੈਸਟ੍ਰੇਨ ਪਹਿਲਾ ਉਹਨਾਂ ਨੂੰ ਵਾਰਨ ਕਰਤਾ ਉਸ ਤੋਂ ਬਾਅਦ ਹਵਾ 'ਚ ਫਾਇਰ ਕਰਤਾ ਜਦੋਂ ਉਹਨਾਂ ਨੇ ਉਹ ਕੰਟੀਨਿਊਸਲੀ ਸ਼ੂਟਿੰਗ ਕਰਦੇ ਰਹੇ ਉਸ ਤੋਂ ਬਾਅਦ ਵੀ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤੇ ਫਾਇਰ ਕਰਤਾ ਉਹਦੇ ਵਿੱਚ ਜਿਹੜੇ ਦੋ ਬੰਦੇ ਸੀਗੇ ਦੇ ਹੈਵ ਸਸਟੇਨਡ ਇਨਜਰੀਜ਼ ਐਂਡ ਉਸ ਤੋਂ ਬਾਅਦ ਪਹਿਲਾ ਅਸੀਂ ਲੋਕਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਵੇਅਰ ਦੇ ਹੈਵ ਬੀਨ ਸ਼ਿਫਟਡ ਟੂ ਸਿਵਲ ਹਸਪੀਟਲ ਭਟਾਲਾ ਦੇ ਆਰ ਸੇਫ ਸਰ ਚਾਰੇ ਬੰਦੇ ਲੈ ਕੇ ਆਏ ਸੀ ਸਰ ਨਹੀਂ ਨਹੀਂ ਇਥੇ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਉਹਨਾਂ ਚੋਂ ਜਿਹੜੇ ਦੋ ਬੰਦੇ ਜਿਨ੍ਹਾਂ ਕੋਲ ਇਨਫੋਰਮੇਸ਼ਨ ਸੀਗੀ ਵੈਪਨਸ ਦੇ ਬਾਰੇ ਉਹਨਾਂ ਨੂੰ ਇਥੇ ਲੈ ਕੇ ਆਏ ਸੀ ਸਰ ਜਿਹੜੇ ਰਿਕਵਰੀ ਲਈ ਜਾਂਦੇ ਸੀ ਉਹਨਾਂ ਲੋਕਾਂ ਨੇ ਕਿੰਨੇ ਫਾਇਰ ਕੀਤੇ ਉਹਨਾਂ ਨੇ ਪ੍ਰੀਲਿਮਿਨਰੀ ਤੌਰ ਤੇ ਜਿਹੜੀ ਇਨਫੋਰਮੇਸ਼ਨ ਆਈ ਹੈ ਚਾਰ ਫਾਇਰ ਕਰਦੇ ਆ ਪੁਲਿਸ ਦੇ ਉੱਤੇ ਤੁਸੀਂ ਨਿਸ਼ਾਨ ਵੀ ਦੇਖ ਸਕਦੇ ਹੋ ਦਰਖਤਾਂ ਦੇ ਉੱਤੇ ਉਹਨਾਂ ਦੇ ਜਿਹੜੇ ਉਹ ਲੱਗੇ ਹੈ ਗੋਲੀਆਂ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਪੁਲਿਸ ਵੱਲੋਂ ਕਿ ਭਾਬੀ ਫਾਇਰਿੰਗ ਕੀਤੀ ਗਈ ਹੈ ਜਿਹੜੀ ਕਿਹੜੇ ਵੈਪਨ ਨਾਲ ਕੀਤੀ ਗਈ ਸੀ ਕਿਤਾਜ ਨਾਲ ਇਹ ਜਿਹੜੇ ਆਪਣੇ ਜਿਹੜਾ ਪਿਸਟਲ ਹੈ ਗੁਲਾਕ ਨੂੰ ਦੇ ਰਹੀ ਉਹ ਜਵਾਬੀ ਕਾਰਵਾਈ ਹੋਈ ਹੈ ਉਹਦੇ ਵਿੱਚ ਚਾਰ ਪਹਿਲਾ ਮੈਂ ਜਿਵੇਂ ਕਹਿ ਰਿਹਾ ਸੀਗਾ ਪਹਿਲਾ ਹਵਾ ਦੇ ਵਿੱਚ ਫਾਇਰ ਕਰਤਾ ਗਿਆ ਉਸ ਤੋਂ ਬਾਅਦ ਦੋ ਸ਼ਾਟਸ ਇੱਕ ਇੱਕ ਸ਼ਾਟ ਉਹਨਾਂ ਨੂੰ ਲੱਗਿਆ ਸਰ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਚੁਕੀ ਹੈ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਡਿਟੇਲਡ ਹੈ ਅਸੀਂ ਉਹਨੂੰ ਖੰਗਾਲ ਰਹੇ ਦੇਖ ਰਹੇ ਨੇ ਉਹ ਆਪਾਂ ਸਬਸਕੁਇਐਂਟਲੀ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ ਕੋਈ ਪੁਸ਼ਟ ਹੋਣ ਤੇ ਕੋਈ ਜਰਨੀ ਹੋ ਸਰ ਨਹੀਂ ਨਹੀਂ ਨੋ ਇੰਜੀਨੀਅਰ ਇਸ ਅਨਪ੍ਰੋਬਲਿਸ਼ਡ ਬਹੁਤ ਵੱਡੀ ਇਸ ਕਾਮਯਾਬੀ ਮੰਨਿਆ ਜਾ ਸਕਦਾ ਹੈ ਬਹੁਤ ਵੱਡੀ ਕਾਮਯਾਬੀ ਹੈ ਇੱਥੇ ਜਿਸ ਤਰ੍ਹਾਂ ਇਹ ਮਤਲਬ ਐਕਸਟਰਸ਼ਨ ਰਿੰਗ ਪ੍ਰੋਪਰਲੀ ਚੱਲਦੀ ਸੀਗੀ ਇਹਦੇ ਵਿੱਚ ਕਰੀਬਨ 50 ਲੱਖ ਦੀ ਫਿਰੋਦੀ ਇਸ ਬੰਦੇ ਤੋਂ ਮੰਗ ਰਹੇ ਸੀਗੇ ਐਂਡ ਇੰਟਰਸਟਿੰਗਲੀ ਇਸ ਬੰਦੇ ਤੇ ਉੱਤੇ ਪਹਿਲਾ 20 ਗੋਲੀ ਚੱਲੀ ਸੀ ਉਦੋਂ ਵੀ ਬੰਦੇ ਫੜੇ ਗਏ ਸੀਗੇ ਬਟ ਉਸ ਤੋਂ ਬਾਅਦ ਫਿਰ ਇਹ ਮਤਲਬ ਇਨਸੀਡੈਂਟ ਹੋਇਆ ਵੱਡੀ ਕਾਮਯਾਬੀ ਹੈ ਇਹਦੇ ਵਿੱਚ ਕਾਫੀ ਮਿਹਨਤ ਕੀਤੀ ਟੀਮ ਨੇ ਐਸਪੀ ਡੀ ਸਾਹਿਬ ਦੇ ਨੇਤ੍ਰਿਤਵ ਮੈਂ ਐਡਵੈਂਚੁਅਲੀ ਮਤਲਬ ਵੱਡੀ ਉਪਲਬਧੀ ਹੈ ਫॉर ਡਿਸਟ੍ਰਿਕਟ ਪੁਲਿਸ ਜਿਹੜੇ ਖੜੇ ਉਹਨਾਂ ਦੇ ਕਿੰਨੇ ਮਾਮਲੇ ਦਰਜ ਹੋਣ ਤਾਂ ਇਹ ਇਹ ਆਪਾਂ ਡਿਟੇਲਸ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ ਫਿਲਹਾਲ ਜਿਹੜੀ ਇਹ ਪ੍ਰੀਲੀਮਿਨਰੀ ਡਿਟੇਲਸ ਹੈਗੀਆਂ ਥੈਂਕ ਯੂ ਥੈਂਕ ਯੂ